ਦੋਸਤੋ ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ PDFA Mela Jagraon 17ਵਾਂ ਮੇਲਾ ਗਾ ਤੇ ਜਰਸੀ ਦੇ ਵਿੱਚ ਫਸਟ ਆਈ ਹੈਗੀ। ਇਹ 12 ਮੰਥ ਦੀ ਬੱਸੀ ਹੈ ਜੀ ਤੇ ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ, ਮੁਬਾਰਕਾਂ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ। ਧੰਨਵਾਦ, thank you ਜੀ।
ਕੀ ਨਾਮ ਆ ਵੀਰ ਦਾ?
ਮੇਰਾ ਗੁਰੀ ਹੈ ਜੀ ਨਾਮ, ਵੈਸੇ ਗੁਰੀ ਜਰਸੀ ਦੇ ਨਾਂ ਤੋਂ ਜਾਣਦੇ ਆ।
ਜੀ? ਕਿਹੜਾ ਪਿੰਡ ਆ ਭਰਾ?
ਮੇਰਾ ਪਿੰਡ ਰੁੜਕੀ ਖੁਰਦ ਹੈ ਜੀ, ਜ਼ਿਲ੍ਹਾ SBS ਨਗਰ ਪੈਂਦਾ, ਜਿਹਨੂੰ ਆਪਾਂ ਨਵਾਂ ਸ਼ਹਿਰ ਵੀ ਕਹਿ ਦਿੰਦੇ ਆ।
ਜੀ।
ਹਾਂਜੀ।
ਤੇ ਕਿਹੜੀ ਕੈਟਾਗਰੀ ਦੇ ਵਿੱਚ ਆਈ ਹੈ ਬ੍ਰਦਰ ਇਹ?
ਇਹ ਮਿਲਕ ਟੀਥ ਜਿਹੜੀ ਖੀਰੀ ਬੱਛੀਆਂ ਨਾ, ਉਹਦੇ ਵਿੱਚ ਫਸਟ ਆਈ ਹੈ ਜੀ ਮਤਲਬ।
ਫਸਟ ਆਈ ਹੈਗੀ।
ਹਾਂਜੀ, 38 ਬੱਛੀਆਂ ਸੀਗੀਆਂ ਜੀ।
38 ਬੱਚੀਆਂ, 38 ਦੇ ਵਿੱਚੋਂ ਫਸਟ ਆਈ ਹੈਗੀ।
ਹਾਂਜੀ, ਫਸਟ ਆਈ ਹੈ ਜੀ।
ਠੀਕ ਹੈ। ਕਿੰਨੀ ਉਮਰ ਹੋ ਗਈ?
ਇਹਦੀ 12 ਕੁ ਮਹੀਨੇ ਦੀ ਉਮਰ ਹੈ ਜੀ ਹਜੇ।
12 ਕੁ ਮਹੀਨਿਆਂ ਦੀ।
ਹਾਂਜੀ, 12 ਮਹੀਨੇ ਦੀ ਹੋ ਗਈ ਲਗਭਗ।
ਠੀਕ ਹੈ।
ਹਾਂਜੀ।
ਤੇ ਬਰੀਡ ਤੇ ਜਿਹੜਾ ਕੰਮ ਕਰ ਰਹੇ ਹੋ ਤੁਸੀਂ, ਇਕੱਲਾ ਜਰਸੀ ਤੇ ਕਰ ਰਹੇ ਹੋ ਕਿ ਹੋਰ ਵੀ ਬਰੀਡ ਹੈਗੀ ਹੈ?
ਹਾਂਜੀ, ਮੈਂ ਜਰਸੀ ਔਰ HF ਦੋਨਾਂ 'ਤੇ ਮੇਰਾ ਸੇਲ ਪਰਚੇਜ ਦਾ ਕੰਮ ਆ।
ਅੱਛਾ
ਹਰ ਸਾਲ ਜਿੱਦਾਂ ਮੈਂ ਐਨੀਮਲ ਪਰਚੇਜ ਕਰਕੇ 3-4 ਮਹੀਨੇ ਪਹਿਲਾਂ ਕੰਪੀਟੀਸ਼ਨ ਲੜਦਾ ਜਿੱਦਾਂ ਸਾਰੇ।
ਅੱਛਾ ਜੀ।
ਹਾਂ, ਥੋੜ੍ਹੇ ਦਿਨ ਪਹਿਲਾਂ ਆ ਵੀ ਗਾਂ ਮੇਰੀ DFA ਚੈਪੀਅਨ ਬਣੀ ਆ।
DFA ਜਿਹੜਾ ਕੁਰੂਕਸ਼ੇਤਰ 'ਚ ਲੱਗਿਆ
ਹਾਂ, DFA ਚੈਪੀਅਨ ਬਣੀ, ਜਿਹੜਾ ਇੱਕ ਮਹੀਨਾ ਪਹਿਲਾਂ ਹੁਣ ਕੰਪੀਟੀਸ਼ਨ ਹੋਇਆ ਨਾ ਜਨਵਰੀ 7 ਜਨਵਰੀ ਨੂੰ, ਉੱਥੇ ਚੈਂਪੀਅਨ ਬਣੀ ਇਹ।
ਜੀ। ਜੀ।
ਹਾਂਜੀ।
ਤੇ ਬ੍ਰਦਰ ਕਿੰਨਾ ਟਾਈਮ ਹੋ ਗਿਆ ਲਾਈਨ ਦੇ ਵਿੱਚ?
ਮੈਨੂੰ 22 ਸਾਲ ਹੋ ਗਏ ਜੀ।
22 ਸਾਲ।
ਹਾਂਜੀ।
ਬਾਈ ਯਾਰ ਉਮਰ ਨਵੀਂ ਉਮਰ 'ਚ ਹੀ ਲੱਗ ਗਿਆ ਫਿਰ ਤਾਂ ਹੈ, ਸ਼ੁਰੂ ਦੇ ਵਿੱਚ ਹੀ।
ਹਾਂਜੀ, 32 ਕੁ ਸਾਲ ਦੇ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ,
2010 ਤੋਂ ਕੰਪੀਟੀਸ਼ਨ ਲੜਦਾ ਜੀ ਮੈਂ।
ਠੀਕ ਹੈ। ਤੇ ਜਿਹੜੀ ਇਹਦੀ ਮਾਂ ਹੈਗੀ ਵੀਰੇ, ਇਹ ਉਹਦਾ ਕੀ ਰਿਕਾਰਡ ਹੈਗਾ?
ਉਹਦਾ ਮਤਲਬ ਉਹਨੇ ਤੀਜੇ ਸੂਏ ਦਿੱਤਾ ਜੀ 40 ਪਲੱਸ ਦੁੱਧ।
ਤੀਜੇ ਸੂਏ
50 062 ਦੀ ਸੀ ਡੈਨਮਾਰਕ ਦੀ।
ਜੀ, ਡੈਨਮਾਰਕ ਦੀ।
ਹਾਂਜੀ, ਇਹ ਹੈਗੀ ਅੱਗੇ ABS visionary ਦੀ।
ਕਿਹੜੀ ਦੀ?
ABS ਇੱਕ ABS ਦਾ ਨਾ visionary ਸੀਮਨ ਆਇਆ ਸੀ।
ABS ਜੀ,
ਹਾਂਜੀ ਹਾਂਜੀ, ਬਹੁਤ ਵਧੀਆ ਸੀਮਨ ਉਹਦੀ ਹੈ ਜੀ ਇਹ।
ਉਹਦੀ ਹੈ ਇਹ।
ਹਾਂਜੀ ਹਾਂਜੀ।
ਠੀਕ ਹੈ ਬ੍ਰਦਰ। ਜਿਹੜੀ ਇਹਦੀ ਮਾਂ ਤੁਹਾਡੇ ਕੋਲ ਹੈਗੀ ਆ ਹੁਣ
ਇਹ ਆਪਾਂ ਜਿੱਦਾਂ ਪਿੱਛੋਂ ਲਈ ਹੈ ਜੀ, ਇਹ ਬੱਚੀ ਉਹ ਲਈ ਸੀ ਆਪਾਂ।
ਇਹ ਬੱਸੀ?
ਹਾਂ, ਛੋਟੀ ਹੁੰਦੀ ਉਹ ਲੈ ਲਈ ਸੀਗੀ ਜੀ।
ਅੱਛਾ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਤੇ ਹੋਰ ਕਿੰਨੇ ਕੁ ਜਾਨਵਰ ਨੇ ਆਪਣੇ ਫਾਰਮ ਤੇ
ਹਾਂਜੀ ਹਾਂਜੀ। ਆਪਣੇ ਕੋਲ ਜਿੱਦਾਂ 10 ਤੋਂ 15 ਦੇ ਵਿੱਚ ਰਹਿੰਦੇ ਆ ਜੀ।
ਰਹਿੰਦੇ ਨੇ? ਸੇਲ ਪਰਚੇਜ ਦਾ ਜਿਵੇਂ ਤੁਸੀਂ ਦੱਸਿਆ ਕੰਮ ਹਨਾ, ਆਉਂਦੇ ਜਾਂਦੇ ਰਹਿੰਦੇ ਨੇ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਤੇ ਆਹ ਦੇਖੋ ਜੀ।
ਮਤਲਬ ਆਪਾਂ ਬਰੀਡ 'ਤੇ ਹੀ ਕੰਮ ਕਰਦੇ ਹਾਂ ਭਾਜੀ।
ਜੀ।
ਹਾਂ, ਨਾ ਉੱਦਾਂ ਨਹੀਂ, ਮਤਲਬ ਲੋਕਲ।
ਤੇ ਹੋਰ ਮੇਲਿਆਂ ਦੀ ਗੱਲ ਕਰੀਏ ਬਾਈ, ਕਿੰਨੇ ਕੁ ਮੇਲੇ ਨੇ ਜਿਹੜੇ ਹੁਣ ਤੱਕ ਤੁਸੀਂ ਕੰਪੀਟੀਸ਼ਨ ਲੜੇ?
ਮੈਂ 2010 ਤੋਂ ਲੈ ਕੇ 2024 ਤੱਕ ਮਤਲਬ ਕੋਈ ਮੇਲਾ ਇੱਦਾਂ ਦਾ ਨਹੀਂ ਜਿੱਥੇ ਕੋਈ ਪਲੇਸ ਨਹੀਂ ਪਈ। 2021 'ਚ ਮੈਂ ਗਾਂ ਸੇਲ ਕਰੀ ਸੀ, ਉਹਨੇ PDFA 'ਚ 70 ਲੀਟਰ 450 ਗ੍ਰਾਮ ਦੁੱਧ ਕੱਢਿਆ ਸੀ, ਉਹ ਫੋਟੋ ਲੱਗੀ ਉਹਦੀ।
ਜੀ ਬਾਈ।
2021 'ਚ ਮੇਰੀ ਇੱਥੇ PDFA ਚੈਪੀਅਨ ਬਣੀ ਗਾਂ ਜਰਸੀ।
ਜੀ ਬਾਈ। ਜੀ।
DFA 2020 'ਚ ਚੈਂਪੀਅਨ ਬਣੀ ਹੀਫਰ।
ਜੀ ਬਾਈ।
ਉਹਦੇ ਬਾਅਦ 'ਚ 2018 'ਚ ਮੇਰੀ ਇੱਥੇ ਸੈਕਿੰਡ ਆਈ ਸੀਗੀ ਹੀਫਰ।
ਜੀ ਬਾਈ।
2016 ਦੇ ਵਿੱਚ ਵੀ ਇੱਥੇ ਮੇਰੀ ਥਰਡ ਪਲੇਸ ਸੀਗੀ।
ਜੀ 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 ਬਾਈ।
ਆ ਵੀ ਹੁਣ ਪੰਜਵੇਂ 'ਤੇ ਆਈ ਆ, ਅੱਜ ਇਹ ਫਸਟ ਆਈ ਆ। ਮਤਲਬ 2010 ਤੋਂ ਲੈ ਕੇ 24 ਤੱਕ ਇਹ ਮੁਕਤਸਰ ਸਾਹਿਬ ਜਿੱਦਾਂ ਪਹਿਲਾਂ ਕੰਪੀਟੀਸ਼ਨ ਹੁੰਦੇ ਸੀ, ਕਿਤੇ ਨਾ ਕਿਤੇ ਆਪਣੀ ਪਲੇਸ ਪੈਂਦੀ ਹੋਈ ਆ ਜੀ।
ਤੇ ਬਹੁਤ ਬਹੁਤ ਮੁਬਾਰਕਾਂ ਨੇ ਬਾਈ ਤੈਨੂੰ। ਜੇ ਸ਼ੌਂਕ ਦੀ ਗੱਲ ਕਰੀਏ ਬਾਈ, ਸ਼ੌਂਕ ਇੰਨਾ
ਸ਼ੌਂਕ ਬਈ ਆ ਜਰਸੀ ਵੀ ਲਿਖਿਆ ਮੈਂ, ਸ਼ੌਂਕ ਹੈ।
ਆਏ ਹਾਏ, ਲੋਗੋ, ਕਿਆ ਬਾਤ ਹੈ।
ਹਾਂਜੀ ਹਾਂਜੀ, ਜਰਸੀ ਦਾ ਜ਼ਿਆਦਾ ਸ਼ੌਂਕ ਹੈ ਜੀ।
ਜ਼ਿਆਦਾ ਸ਼ੌਂਕ ਹੈਗਾ।
ਹਾਂਜੀ,
ਤੇ ਕਿੰਨਾ ਸਮਾਂ ਕੱਢਦੇ ਹੋ ਫਿਰ ਇਹਨਾਂ ਖਾਤਰ?
ਇਹਨਾਂ ਖਾਤਰ ਇੱਦਾਂ ਜੀ, ਆਪਾਂ ਮੰਨ ਲਓ ਕਹਿ ਲਓ ਵੀ ਬ੍ਰਾਂਡ 'ਤੇ ਹੀ ਕੰਮ ਕਰਦੇ ਹਾਂ। ਆਪਣੇ ਕੋਲ ਜਿੱਦਾਂ ਨੋਰਮਲ ਆਪਾਂ ਬੱਛੀ ਵੀ ਆਪਣੀ ਲੱਖ ਰੁਪਏ ਤੋਂ ਸਟਾਰਟਿੰਗ ਹੁੰਦੀ ਜੇ, ਆਪਾਂ ਖਰੀਦਦੇ ਵੀ ਬਾਹਰੋਂ, ਚੰਗੇ ਰਿਕਾਰਡ 'ਤੇ ਹੀ ਕੰਮ ਕਰਦੇ।
ਓਕੇ
ਮਤਲਬ ਜੇ ਆਪਣੇ ਕੋਲ ਕਿਸੇ ਨੇ ਗਾਂ ਕੋਈ ਲੈਣੀ ਵੀ ਹੈ ਨਾ, ਤਾਂ ਆਪਾਂ ਚੰਗੀ ਲੈਂਦੇ ਹਾਂ।
ਜੀ ਬਾਈ।
ਆਪਣੇ ਕੋਲ ਉੱਦਾਂ ਦੀ ਥੋੜ੍ਹੀ ਲੈ ਵੀ ਲੈਂਦੇ ਮਾੜੀ, ਤਾਂ ਆਪਣੇ ਕੋਲ ਉੱਦਾਂ ਦਾ ਕੋਈ ਗਾਹਕ ਨਹੀਂ ਹੈਗੀ, ਨਾ ਆਪਣੇ ਕੋਲ ਵਿਕਦੀ ਆ। ਆਪਣੇ ਕੋਲ HF ਵੀ ਜੇ ਮਿਲਣੀ ਚੰਗੀ, ਉਹ ਮਿਲਣੀ ਜਰਸੀ ਵੀ ਜੀ।
ਠੀਕ ਹੈ ਬ੍ਰਦਰ। ਤੇ ਇੱਕ ਵਾਰ ਲੋਕੇਸ਼ਨ ਦੁਬਾਰਾ ਤੇ ਫਾਰਮ ਦਾ ਨਾਮ ਗੁਰੀ ਰੱਖਿਆ ਨਾ ਤੁਸੀਂ?
ਹਾਂਜੀ ਹਾਂਜੀ, ਗੁਰੀ ਜਰਸੀ ਡੇਅਰੀ ਫਾਰਮ, ਪਿੰਡ ਹੈਗਾ ਮੇਰਾ ਰੁੜਕੀ ਖੁਰਦ ਅਤੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਕਹਿ ਦਿੰਦੇ ਆ ਜੀ, SBS ਨਗਰ, ਨਵਾਂ ਸ਼ਹਿਰ।
ਠੀਕ ਹੈ ਬ੍ਰਦਰ। ਜੀ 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 ਬਾਈ।
ਹਾਂਜੀ,
ਤੇ ਕੰਟੈਕਟ ਨੰਬਰ ਵੀਰੇ?
ਕੰਟੈਕਟ ਨੰਬਰ ਮੇਰਾ 62837 11035।
ਜੀ।
ਹਾਂਜੀ
ਤੇ ਬਹੁਤ ਬਹੁਤ ਮੁਬਾਰਕਾਂ, 17ਵਾਂ ਮੇਲਾ ਜਿਹੜਾ 2024 ਦੇ ਵਿੱਚ ਹੋਇਆ ਤੇ ਉੱਥੇ
ਹਾਂਜੀ, ਆਪਣੀਆਂ ਦੋ ਪਲੇਸਾਂ ਪਈਆਂ ਜੀ, ਇੱਕ ਉਹ ਵੀ ਬੱਚੀ ਆਪਣੀ ਸੱਤਵੇਂ 'ਤੇ ਆਈ ਜੀ, ਉਹ ਸੱਤਵੇਂ 'ਤੇ ਆਈ, ਇਹ ਪੰਜਵੇਂ 'ਤੇ ਆਈ ਹੈ ਜੀ, ਇਹ ਫਸਟ ਆਈ ਹੈ ਜੀ।
ਉਹ ਕਿਵੇਂ ਦੇ ਜੀ? ਬਹੁਤ ਬਹੁਤ ਮੁਬਾਰਕਾਂ ਵੀਰੇ। ਤੇ ਹੋਰ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਬਸ ਇਹੀ ਆ, ਸਾਰਿਆਂ ਦਾ ਸ਼ੁਕਰੀਆ ਜੀ। ਮੇਰੀਆਂ ਗਾਵਾਂ ਤੁਸੀਂ ਇਸ ਟਾਈਮ ਬੱਚੀ ਦੇਖ ਰਹੇ, ਮੇਰੀ ਇੰਟਰਵਿਊ ਲੈ ਰਹੇ ਆ ਜੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਬਿਲਕੁਲ
ਇਹੀ ਆ ਵੀ ਕੋਈ ਵੀ ਬੰਦਾ ਜੇ ਗਾਂ ਲੈਣੀ ਚਾਹੁੰਦਾ ਆ ਤਾਂ ਚੰਗੀ ਲਵੇ, ਅਤੇ ਮਤਲਬ ਜੇ ਕਿਸੇ ਕੋਲ ਨੋਰਮਲ ਗਾਂ ਵੀ ਹੈਗੀ ਤਾਂ ਸੀਮਨ ਨਾ ਮਾੜਾ ਲਾਵੇ, ਸੀਮਨ ਵਧੀਆ ਲਾ ਕੇ ਆਪਣੀ ਬਰੀਡ ਬੰਦਾ ਘਰੇ ਬਣਾ ਸਕਦਾ। ਇਹ ਜਿਵੇਂ ਹੁਣ ਬੱਚੀ ਆਈ ਹੋਈ, ਜਿਸ ਤੋਂ ਇਹਦੇ ਵਧੀਆ ਸੀਮਨ ਕੋ ਆਪਾਂ ਲਾਵਾਂਗੇ ਤਾਂ ਚੰਗਾ ਹੀ ਬੱਚਾ ਪੈਦਾ ਕਰੂਗੀ।
ਬਿਲਕੁਲ। ਬਿਲਕੁਲ
ਜਿੱਦਾਂ ਹੁਣ ਇਹ ਬਿਜਨਰੀ ਦੀ, ਇਸ ਤੋਂ ਚੰਗਾ ਹੀ ਲਾਣਾ ਬਣਦਾ ਆ।
ਬਣਦਾ ਗਾ।
ਜੇ ਕਿਸੇ ਕੋਲ ਘਰੇਲੂ ਗਾਂ ਵੀ, ਮੈਂ ਤਾਂ ਇਹੀ ਆਪਣੇ ਵੱਲੋਂ ਸੁਝਾਅ ਦਿੰਦਾ ਵੀ ਚੰਗਾ ਸੀਮਨ ਲਾਓ ਬਸ।
ਫਿਰ ਇੰਨੀ ਨੌਲੇਜ ਤੁਹਾਨੂੰ ਮਤਲਬ ਇਹਨਾਂ ਬਾਰੇ ਕੋਈ ਟ੍ਰੇਨਿੰਗ ਵਗੈਰਾ ਲੈਤੀ ਤੀ ਪਹਿਲਾਂ ਕਿੱਦਾਂ?
ਨਹੀਂ ਕੋਈ ਟ੍ਰੇਨਿੰਗ ਜੀ, ਸਾਡੀ ਇਸ ਕੰਮ 'ਚ ਥਰਡ ਜਨਰੇਸ਼ਨ ਹੈ ਜੀ। ਪਹਿਲਾਂ ਮੈਂ ਜਿੱਦਾਂ ਕਰਦਾ, ਉਸ ਤੋਂ ਪਹਿਲਾਂ ਡੈਡੀ ਸੀ, ਉਸ ਤੋਂ ਪਹਿਲਾਂ ਮੇਰੇ ਦਾਦਾ ਜੀ।
ਅੱਛਾ ਜੀ, ਨੌਲੇਜ ਇਕੱਠੀ ਕੀਤੀ ਹੈ।
ਹਾਂਜੀ, ਮਤਲਬ ਹਾਂਜੀ, ਥਰਡ ਜਨਰੇਸ਼ਨ ਹੈ ਜੀ ਸਾਡੀ।
ਜੀ ਜੀ, ਠੀਕ ਹੈ ਵੀਰੇ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਪੇਜ ਫੋਲੋ ਜ਼ਰੂਰ ਕਰਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ।
thank you, thank you, okay, thank you ਜੀ।
ਧੰਨਵਾਦ ਜੀ।